ਹਾਂ।
ਸਰ, ਬਸਤੀ ਦਾ ਜਿਹੜਾ ਮਾਮਲਾ ਆਇਆ ਸੀਗਾ ਸਾਹਮਣੇ, ਸਰ, ਕੀ ਸੀਗਾ ਮਾਮਲਾ?
ਵੀਹ ਤਰੀਕ ਨੂੰ ਇੱਕ ਦੁਕਾਨ ਤੇ ਇੱਕ ਬੰਦਾ ਇੱਕ ਪੈਕੇਟ ਰੱਖ ਕੇ ਗਿਆ ਸੀਗਾ ਜੀ। ਜਦ ਉਹ ਪੈਕੇਟ ਲੈਣ ਨਹੀਂ ਆਇਆ ਵਾਪਸ, ਚੌਵੀ ਤਰੀਕ ਨੂੰ ਇਹ ਅ, ਜਿਹੜਾ ਦੁਕਾਨ ਚਲਾ ਰਿਹਾ ਸੀਗਾ, ਦੁਕਾਨ ਜਿਹੜੀ ਸੀਗੀ ਉਹ ਬੈਗਸ ਤੇ ਅਟੈਚੀਆਂ ਦੀ ਦੁਕਾਨ ਸੀਗੀ। ਉਹਨੂੰ ਪੈਟਰੋਲ ਦੀ ਬਦਬੂ ਆਈ। ਉਹਨੇ ਆਪਣੀ ਅ, ਜਿ- ਜਿਹੜੀ ਸ਼ਾਪਕੀਪਰ ਐਸੋਸੀਏਸ਼ਨ ਹੈ, ਉਹਨਾਂ ਨੂੰ ਬੁਲਾਇਆ। ਕੱਲ ਰਾਤ ਦੀ ਗੱਲ ਹੈ ਇਹ। ਉਹਨਾਂ ਨੇ ਇਹ ਪੈਕੇਟ ਉਠਾ ਕੇ ਬਾਹਰ ਰੱਖਿਆ, ਪੀਸੀਆਰ ਨੂੰ ਬੁਲਾ ਲਿਆ। ਸਵੇਰ ਤੋਂ ਇਨਵੈਸਟੀਗੇਸ਼ਨ ਸ਼ੁਰੂ ਹੋਈ। ਡੀਸੀਪੀ ਸਿਟੀ ਤੇ ਡੀਸੀਪੀ ਇਨਵੈਸਟੀਗੇਸ਼ਨ ਮੌਕੇ ਤੇ ਗਏ ਜੀ। ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ। ਜਦ ਪੈਕੇਟ ਨੂੰ ਖੋਲ੍ਹਿਆ ਗਿਆ ਤੇ ਅੰਦਰ ਪੈਟਰੋਲ, ਨੌਂ ਦਸ ਲੀਟਰ ਪੈਟਰੋਲ, ਇੱਕ ਆਈਈਡੀ ਬਣਾਉਣ ਦੀ ਕੋਸ਼ਿਸ਼ ਕੀਤੀ ਹੋਈ ਸੀਗੀ, ਜਿਹਦੇ ਅ, ਜਿਹਦੇ 'ਚ ਇੱਕ ਮੋਟਰ ਵੀ ਸੀਗੀ, ਖਿਲੌਣੇ ਦੀ ਮੋਟਰ, ਟਾਈਮਰ, ਪੋਟਾ ਪਾਊਡਰ, ਇੱਕ ਪਾਊਡਰ ਵੀ ਸੀਗਾ ਜੀ, ਤੇ ਬੈਟਰੀ, ਮਾ ਮਾਚਿਸ ਦੀ ਤੀਲੀਆਂ, ਇਹ ਸਾਰੀ ਚੀਜ਼ਾਂ ਮਿਲੀਆਂ ਸੀਗੀਆਂ। ਕਰਦੇ ਕਰਦੇ ਸਾਰੀ ਟੀਮਸ ਨੂੰ ਵੱਖਰੀ ਵੱਖਰੀ ਰਿਸਪੌਂਸਿਬਿਲਿਟੀ ਦਿੱਤੀ ਗਈ ਤੇ ਦੋ ਬੰਦੇ ਫੜੇ ਗਏ। ਇਹਦੇ 'ਚ ਕਹਾਣੀ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਤਿੰਨ ਦੁਕਾਨਾਂ ਸੀਗੀਆਂ, ਇੱਕ ਮਾਲਿਕ ਸੀਗਾ, ਉਹ ਤਿੰਨੋਂ ਉਹਨੇ ਕਿਰਾਏ ਤੇ ਦਿੱਤੀ ਸੀਗੀਆਂ। ਜਿਹਦੀ ਜਿਹੜੀ ਸੈਂਟਰ 'ਚ ਜੋ ਦੁਕਾਨ ਸੀਗੀ, ਉਹ ਜਿਹੜਾ ਬੰਦਾ ਹਰਦੋਈ ਦਾ ਰਹਿਣ ਵਾਲਾ, ਉਹ ਚਲਾ ਰਿਹਾ ਸੀਗਾ। ਉਹਦਾ ਹੀ ਸੱਕਾ ਭਤੀਜਾ, ਜਿਹੜਾ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ, ਜਿਹਨੂੰ ਉਹ ਹਿੱਸਾ ਵੀ ਦਿੰਦਾ ਸੀਗਾ, ਉਹਨੇ ਆਪਣੀ ਵੱਖਰੀ ਅਟੈਚੀਆਂ ਦੀ ਤੇ ਬੈਗਸ ਦੀ ਦੁਕਾਨ ਕਰ ਲਈ ਸੀਗੀ ਪੰਜਾਹ ਮੀਟਰ ਦੇ ਰੇਡੀਅਸ 'ਚ। ਉਹਨੇ ਤੇ ਉਹਦੇ ਦੋਸਤ ਨੇ, ਅਹ ਉਹਦਾ ਦੋਸਤ ਜਿਹੜਾ ਹੈ ਉਹਦਾ ਆਮਿਰ ਨਾਮ ਹੈ ਤੇ ਸਹਾਰਨਪੁਰ ਦਾ ਰਹਿਣ ਵਾਲਾ ਹੈ। ਕ੍ਰਿਮੀਨਲ ਰਿਕਾਰਡ ਇਨ ਦੋਨਾਂ ਦਾ ਹੁਣ ਤੱਕ ਸਾਹਮਣੇ ਨਹੀਂ ਆਇਆ, ਲੇਕਿਨ ਉਹ ਆਪਾਂ ਯੂਪੀ ਤੋਂ ਪਤਾ ਕਰ ਰਹੇ ਹਾਂ। ਇਹਨਾਂ ਨੇ ਯੂਟਿਊਬ ਤੋਂ ਸਿੱਖ ਕੇ ਇਹ ਬਲਾਸਟ ਕਰਨਾ ਸੀਗਾ, ਦੁਕਾਨ ਚਲਾਣੀ ਸੀਗੀ, ਜਿਸ ਕਰਕੇ ਇਹਨਾਂ ਦਾ ਬਿਜ਼ਨਸ ਠੱਪ ਹੋ ਜਾਏ ਤੇ ਇਹਨਾਂ ਦਾ ਬਿਜ਼ਨਸ ਜਿਹੜਾ ਜਿਹੜਾ ਸੇਮ ਬਿਜ਼ਨਸ ਹੈ, ਉਹ ਫਲਰਿਸ਼ ਰਹੇ।
ਸਰ, ਆਈਡੀਆ ਕਿੱਥੋਂ ਆਇਆ
ਚਾਚੇ ਦੀ ਦੁਕਾਨ ਤੇ ਕਿਉਂ ਰੱਖਿਆ? ਕਾਰਨ ਇਹੀ ਸੀ ਕਿ ਇਕੱਠੇ ਕੰਮ ਕਰਦੇ ਸੀ, ਇਸ ਤੋਂ ਬਾਅਦ ਕਿਤੇ ਨਾ ਕਿਤੇ ਇਸ ਦੀ ਦੁਕਾਨ ਬੰਦ ਕਰਾਉਣੀ।
ਨਹੀਂ, ਪਹਿਲਾਂ ਇਕੱਠੇ ਕਰਦੇ ਸੀਗੇ। ਜਿਹੜਾ ਚਾਚਾ ਸੀਗਾ, ਉਹਨੇ ਹੀ ਇਹਨੂੰ ਰੱਖਿਆ ਸੀਗਾ, ਹਿੱਸਾ ਵੀ ਦਿੰਦਾ ਸੀਗਾ। ਲੇ- ਫਿਰ ਇਵੈਂਚੁਅਲੀ ਇਹਨੇ ਆਪਣੀ ਵੱਖਰੀ ਦੁਕਾਨ ਕਰ ਲਈ, ਜਿਹੜਾ ਭਤੀਜਾ ਹੈ, ਆਊਟ ਆਫ ਜੈਲਸੀ ਕਿ ਇਹਦੀ ਦੁਕਾਨ ਅਗਰ ਬੰਦ ਹੋ ਜਾਏਗੀ, ਮੇਰਾ ਵੀ ਉਹੀ ਬਿਜ਼ਨਸ ਹੈ ਤੇ ਗ੍ਰਾਹਕ ਮੇਰੇ ਕੋਲ ਆਏ।
ਤੇ ਸਰ, ਸ਼ੱਕ ਕਿੱਦਾਂ ਹੋਇਆ?
ਸਰ, ਸ਼ੱਕ ਪੁਲਿਸ।
उसको कैसे इस पर पड़ा कि ये इस तरह?
ਦੇਖੋ, ਕੁਝ ਟ੍ਰੇਡ ਕਰਾਫਟ ਜਿਹੜੇ ਹੁੰਦੇ ਆ ਜੀ, ਉਹ ਟ੍ਰੇਡ ਕਰਾਫਟ ਮੈਂ ਸ਼ੇਅਰ ਨਹੀਂ ਕਰ ਪਾਉਂਗਾ ਜੀ, ਬਟ ਆ ਦੋਨੋਂ ਬੰਦੇ ਗ੍ਰਿਫਤਾਰ ਹੋ ਗਏ ਹੈ। ਇਹਨਾਂ ਦੇ ਜਿੱਥੇ ਇਹਨਾਂ ਨੇ ਇਹ ਆਈਈਡੀ ਬਣਾਇਆ ਸੀਗਾ, ਉੱਥੇ ਵੀ ਜਿਹੜੇ ਟ੍ਰੇਸਸ ਮਿਲੇ, ਤਾਰਾਂ ਤੋਰਾਂ ਮਿਲੀਆਂ ਜੀ। ਜਿਹੜੇ ਕੱਪੜੇ ਪੈ ਪਾ ਕੇ ਗਿਆ ਸੀਗਾ, ਜਿਹੜੇ ਵੀ ਕੱਪੜੇ ਪਾ ਕੇ ਗਿਆ, ਉਹ ਵੀ ਬਰਾਮਦ ਹੋ ਗਏ ਜੀ, ਜਿਹੜੀ ਸੀਸੀਟੀਵੀ ਫੁਟੇਜ ਆਈ ਹੈ। The case has been traced within twelve hours.
sir, इसने अपने घर पे बनाया था या कि अलग से जगह?
ਆਪਣਾ ਆਪਣਾ ਆਪਣੇ ਆਪਣੇ ਘਰ ਤੇ।
ਸਰ, ਜਿਹੜਾ ਭਤੀਜਾ ਇਹਨੇ ਕਿਸੇ ਨੂੰ ਭੇਜਿਆ ਸੀਗਾ ਜਾਂ ਆਪ ਵੀ ਨਾਲ ਆਇਆ ਸੀਗਾ?
ਇਹਨੇ ਕਿਸੇ ਨੂੰ ਭੇਜਿਆ ਸੀਗਾ ਨਾ, ਦੱਸਦਾ ਰਿਹਾ ਆਮਿਰ ਜਿਹੜਾ ਹੈ ਇਹਦਾ ਦੋਸਤ।
सर, पकड़े गए दोनों युवकों का नाम क्या है?
ਦੋਨੋਂ ਪੜੇ। ਇੱਕ ਆ ਆਮਿਰ ਹੈ ਜੀ, ਇੱਕ ਆ ਸੋਨੂ ਹੈ।
ਸਰ, ਦੋਨਾਂ ਦਾ ਉਮਰ ਕਿੰਨੀ ਹੈ?
ਅ, ਉਮਰ ਸੋਨੂ ਦੀ ਹੈ ਉੱਨੀ ਸਾਲ, ਇਹ ਹਰਦੋਈ ਦਾ ਰਹਿਣ ਵਾਲਾ ਹੈ ਤੇ ਜਿਹੜਾ ਆਮਿਰ ਹੈ, ਇਹਦੀ ਉਮਰ ਹੈ ਪੱਚੀ ਛੱਬੀ ਸਾਲ, ਇਹ ਸਹਾਰਨਪੁਰ ਦਾ ਰਹਿਣ ਵਾਲਾ ਹੈ।
ਪੜ੍ਹੇ ਲਿਖੇ ਕਿੰਨਾ ਨੇ ਦੋਨੋਂ?
ਇੱਕ ਤਾਂ ਅਨਪੜ੍ਹ ਹੈ ਜੀ, ਜਿਹੜਾ ਉੱਨੀ ਸਾਲ ਵਾਲਾ ਹੈ ਜੀ, ਦੂਜਾ ਜਿਹੜਾ ਹੈ ਉਹ ਪੰਜਵੀਂ ਕਲਾਸ ਤੱਕ ਪਾਇਆ ਹੈ।
ਸਰ, ਤੁਸੀਂ ਕਿਹਾ ਵੀ ਉਹਦੇ ਵਿੱਚ ਤਾਰਾਂ ਵੀ ਸੀਗੀਆਂ, ਬੈਟਰੀ
ਹਾਂ, ਜੁਆਇੰਟ ਸੀ, ਇਹਨਾਂ ਨੇ ਸੈੱਟ ਕੀਤਾ ਸੀ।
ਕੁਝ ਨਹੀਂ ਹੈ।
ਦੇਖੋ, ਪਤਾ ਕੀ ਹੈ,
जी।
ਕਰੈਕਟ ਨਾ ਹੋ ਸਟੇਟਮੈਂਟ ਨਹੀਂ ਦੇਣੀ ਚਾਹੀਦੀ। ਹੁਣ ਮੈਂ ਤੁਹਾਨੂੰ ਇੰਨਾ ਟਾਈਮ ਤੁਹਾਨੂੰ ਬਾਹਰ ਖੜ- ਖੜੇ ਹੋ ਗਿਆ, ਹੁਣ ਫੈਕਚੁਅਲੀ ਕਰੈਕਟ ਸਟੇਟਮੈਂਟ ਜਿਹੜੀ ਹੈ ਉਹ ਤੁਹਾਨੂੰ ਮੁਹੱਈਆ ਕਰਵਾ ਰਹੇ ਹਾਂ। ਕ੍ਰਾਸ ਚੈੱਕ, ਇੱਕ ਵਾਰ ਕ੍ਰਾਸ ਚੈੱਕ ਕਰਕੇ ਪਬਲਿਕ ਨੂੰ ਕੋਈ ਗਲਤ ਇਨਫੋਰਮੇਸ਼ਨ ਨਾ ਜਾਏ।
सर, ये योजना कब से बना रहे थे ये?
ये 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 योजना कोई पच्चीस तीस दिन से बना रहे थे।
तो सर, जहाँ से सामान इन्होंने लिया है, तो वो बंदे भी वेरीफाई किए जा रहे हैं कि डायलर जो?
जी। हाँ, वो वो वेरीफाइड हैं।
ਸਰ, ਇੱਕ ਆਖਰੀ।
हाँ।